ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਯੂਵੀ ਦੇ ਪਰੌਂਠਿਆਂ ਨੂੰ ਥੋੜਾ ਥੋੜਾ ਘੀ ਲਾਵਾਂਗੇ।
ਹੋਰ ਫਿਰ ਜ਼ਿਆਦਾ ਕੱਚ ਜੇ ਹੋ ਜਾਂਦੇ ਨੇ।
ਲੋ ਜੀ, ਯੂਵੀ ਦਾ ਹੋ ਗਿਆ ਟਾਈਮ ਤੇ ਸਾਢੇ ਸੱਤ ਹੋ ਗਏ। ਬਸ ਮੈਂ ਹੁਣ ਉਹਦੇ ਦੋ ਪਰੌਂਠੇ ਲਾ ਦਾਂ। ਫਿਰ ਅੱਜ ਯੂਵੀ ਊਂ ਤਾਂ ਆਲੂ ਵਾਲੇ ਪਰੌਂਠੇ ਬਣਾਉਣੇ ਨਹੀਂ ਤੇ ਯੂਵੀ ਕਹਿੰਦਾ ਮੈਂ ਆਲੂ ਵਾਲੇ ਪਰੌਂਠੇ ਲੈ ਕੇ ਜਾਊਂਗਾ ਸਕੂਲ 'ਚ। ਫਿਰ ਯੂਵੀ ਦੇ ਦੋ ਛੇ ਦੋ ਚਾਰ ਵੱਧ ਵਾਲ ਲਏ। ਚੱਲ ਵੀ ਫਿਰ ਆ ਕੇ ਵੀ ਉਹ ਰੋਟੀ ਖਾਂਦਾ ਏ। ਫਿਰ ਮੈਂ ਕਿਹਾ ਵੀ ਮੈਂ ਫਿਰ ਜਦ ਆਲੂ ਵਾਲੇ ਪਰੌਂਠੇ ਬਣਦੇ ਆ ਫਿਰ ਮੇਰਾ ਵੀ ਜੀਅ ਕਰਦਾ। ਫਿਰ ਜਸਪਾਲ ਕਹਿੰਦਾ ਮੈਂ ਵੀ ਨਹੀਂ ਸਬਜ਼ੀ ਖਾਣੀ, ਵੀ ਮੈਂ ਵੀ ਉਹ ਖਾਊਂਗਾ। ਫਿਰ ਮੈਂ ਦੋ ਚਾਰ ਵੱਧ ਵਾਲ ਲਏ, ਊਂ ਤਾਂ ਸਬਜ਼ੀ ਬਾਕੀ ਤਾਂ ਰੋਟੀ ਉਹ ਖਾਣਗੇ ਸਾਰੇ ਵੀ ਦੂਜੀ ਸਿੰਪਲ ਰੋਟੀ। ਬਸ ਆਲੂ ਵਾਲੇ ਪਰੌਂਠੇ ਅਸੀਂ ਦੋ ਕੁ ਜਣੇ ਹੀ ਖਾਵਾਂਗੇ ਬਸ, ਬਾਕੀ ਸਾਰੇ ਸਿੰਪਲ ਰੋਟੀ ਖਾਣਗੇ, ਕਿਉਂਕਿ ਫਿਰ ਰੋਜ਼ ਆਲੂ ਵਾਲੇ ਪਰੌਂਠੇ ਪਰੌਂਠੇ ਰੋਜ਼ ਹੀ ਹੋਈ ਜਾਂਦਾ ਏ। ਪਰ ਜੇ ਆਲੂ ਵਾਲੇ ਫੇਵਰੇਟ ਤਕਰੀਬਨ ਸਾਰਿਆਂ ਦੇ ਫੇਵਰੇਟ ਹੁੰਦੇ ਨੇ ਨਾ, ਕੀ ਕਰੀਏ। ਇਹ ਉਹਦੇ ਉਹਦੀਆਂ ਰੋਟੀਆਂ ਤਾਂ ਮੈਂ ਮਾੜਾ ਮਾੜਾ ਘੀ ਲਾਉਂਦੀ ਹਾਂ, ਜਮਾਂ ਹੀ ਥੋੜ੍ਹਾ ਥੋੜ੍ਹਾ।
ਖਾਏ ਵੀ ਫਿਰ ਘੱਟੇ ਜਾਂਦੇ ਨੇ।
ਹਜੇ ਦੂਜਿਆਂ ਨੂੰ ਵੱਧ ਲਾ ਦਿੰਦੀ ਹਾਂ, ਪਰ ਉਹਦੀ ਰੋਟੀ ਨੂੰ ਥੋੜ੍ਹਾ ਥੋੜ੍ਹਾ ਲਾਉਂਦੀ ਹਾਂ ਜਮਾਂ ਹੀ, ਕਿਉਂਕਿ ਉਹ ਨਾ ਜੰਕ ਫੂਡ ਉਹਦੇ ਨਾ ਮੂੰਹ 'ਤੇ ਚਿੱਟੇ ਚਿੱਟੇ ਜਿਹੇ ਚਟਾਕ ਜਿਹੇ ਹੋ ਰਹੇ ਆ ਹੈ ਨਾ, ਚਿੱਟੇ ਚਿੱਟੇ ਧੱਬੇ ਜਿਹੇ ਪੈ ਰਹੇ ਆ। ਉਹ 'ਤੇ ਪਤਾ ਉਹ ਨਹੀਂ ਵੀ ਉਹ 'ਤੇ ਪਤਾ ਲੱਗ ਰਿਹਾ, ਕਿਉਂਕਿ ਕਈ ਦਿਨ ਹੋ ਗਏ, ਮਹੀਨਾ ਹੋ ਗਿਆ ਤਕਰੀਬਨ ਉਹਦੇ ਸ਼ੇਕ ਸ਼ੂਕ ਵੀ ਤਕਰੀਬਨ ਉਹਨੂੰ ਕੋਈ ਫਰੂਟ ਨਹੀਂ ਦਿੰਦੇ ਹੈਗੇ। ਅੱਗੇ ਤਾਂ ਸਕੂਲ ਲੈ ਕੇ ਜਾਂਦਾ ਤਾ ਅਤੇ ਸਕੂਲ ਦੇ ਆਨਸਾਰ ਵੀ ਉਹਨੂੰ ਸ਼ੇਕ ਦੇ ਦਿੰਦੇ ਤੇ ਬਸ ਰੋਟੀ ਨਹੀਂ ਦਿੰਦੀ ਤੀ ਮੈਂ। ਹੁਣ ਉਹਦੇ ਨਾ ਉਹਨੇ ਜੰਕ ਫੂਡ ਬਹੁਤ ਖਾਇਆ ਹੈ ਮਹੀਨੇ 'ਚ ਛੁੱਟੀਆਂ 'ਚ, ਇਸ ਕਰਕੇ ਹੁਣ ਉਹਨੂੰ ਕੁਛ ਵੀ ਨਹੀਂ ਦੇਣਾ ਹੈਗਾ ਜ਼ਿਆਦਾਤਰ। ਬਸ ਸਿਰਫ ਮੈਂ ਹੁਣ ਕੇਲੇ ਕੁੱਲੇ ਮੰਗਾਏ ਆ, ਬਸ ਸਕੂਲ ਤੇ ਆ ਕੇ ਵੀ ਉਹਨੂੰ ਸ਼ੇਕ ਹੀ ਦਏ ਕਰਨਾ। ਯੂਵੀ ਵੀ ਇੱਥੇ ਆ ਗਿਆ ਤਾਂ ਇੱਧਰ ਮੈਂ ਬਣਾ ਰਹੀ ਹਾਂ ਪਰੌਂਠੇ। ਯੂਵੀ ਅੱਜ ਤਾਂ ਨਹੀਂ ਰੋਂਦਾ, ਕੱਲ੍ਹ ਯੂਵੀ ਜਾਣ ਲੱਗੇ ਰੋਇਆ। ਮੈਂ ਮੈਂ ਲੱਗੀ ਇਹਦੀ ਵੀਡੀਓ ਬਣਾਉਣ, ਮੈਂ ਕਿਹਾ ਲੈ ਸਾਰਿਆਂ ਨੂੰ ਰੋਂਦਾ ਦਿਖਾਵਾਂ ਵੀ ਆ ਦੇਖੋ ਕਿਵੇਂ ਰੋ ਰਿਹਾ, ਵੀ ਛੋਟਾ ਜਿਹਾ ਤਾਂ ਜਦ ਤੱਕ ਰੋਇਆ ਨਹੀਂ ਹੈਗਾ। ਫਿਰ ਮੈਂ ਮੇਰੀ ਵੀਡੀਓ ਨਾ ਪਾਇਓ, ਮੇਰੀ ਵੀਡੀਓ ਨਾ ਪਾਇਓ। ਲੋ ਜੀ, ਪਰੌਂਠਾ ਬਣ ਗਿਆ, ਬਸ ਹੁਣ ਇਹਦੀ ਰੋਟੀ ਕਰ ਦਈਏ ਪੈਕ। ਤੇ ਇੱਧਰ ਬੱਬੂ ਵੀ, ਬੱਬੂ ਨੇ ਸਾਰੀ ਚੀਜ਼ਾਂ ਦਾ ਆਪਰੇਸ਼ਨ ਕਰ ਰੱਖਿਆ ਏ ਕੱਲ੍ਹ ਦਾ, ਸਾਰੀ ਚੀਜ਼ਾਂ ਦਾ ਖੰਡਾਰ ਪਾਈ ਜਾ ਰਿਹਾ ਏ। ਅੱਜ ਦੁਬਾਰਾ ਇਕੱਠੀਆਂ ਕਰਦੇ ਆ, ਫੇਰ ਉਹ ਕਰ ਦਿੰਦਾ, ਖੰਡਾਰ ਪਾ ਦਿੰਦਾ ਏ। ਹੁਣ ਦੇਖੋ ਗੈਸ ਦਾ ਲਾਈਟਰ ਚੱਕ ਰਿਹਾ। ਲਓ ਜੀ, ਪਰੌਂਠੇ ਹੋ ਗਏ ਦੋ, ਯੂਵੀ ਦੇ ਦੋ ਪਰੌਂਠੇ ਤਾਂ ਇਹ ਦੋ ਹੀ ਲੈ ਕੇ ਜਾਂਦਾ, ਰੋਟੀਆਂ ਇਹਦੀਆਂ ਤਿੰਨ ਪਾਉਂਦੀ ਹੁੰਦੀ ਆ, ਕਿਉਂਕਿ ਤਿੰਨ ਖਾ ਲੈਂਦਾ ਇਹ। ਦੋ ਰੋਟੀਆਂ ਨਾਲ ਇਹਦੀ ਭੁੱਖ ਜਿਹੜੀ ਹੈ ਢਿੱਡ ਦੀ ਹੈ ਨਾ, ਢਿੱਡ ਨਹੀਂ ਭਰਦਾ ਹੈਗਾ, ਇਸ ਕਰਕੇ ਤਿੰਨ ਰੋਟੀਆਂ ਦੋ ਪਰੌਂਠੇ ਹਮੇਸ਼ਾ। ਯੂਵੀ ਆ ਟਿਫਨ ਲਾ ਤੇ ਇੱਧਰ ਯੂਵੀ ਦਾ ਕੇਲਾ ਪਾਤਾ ਲਿਫਾਫੇ 'ਚ, ਕਿਉਂਕਿ ਟਿਫਨ ਇਹਦਾ ਟੁੱਟ ਗਿਆ ਵਿਚਾਰੇ ਦਾ, ਲੈ ਕੇ ਆਣੇ ਵਾਲਾ। ਸਕੂਲ ਜਾਣ ਨੂੰ ਤਿਆਰ ਖੜਾ ਏ। ਆ ਦੇਖੋ, ਇਹ ਮੋਟਰਸਾਈਕਲ ਲਿਆ ਕੇ ਖੜਾ ਲਿਆ।
ਕਿੱਥੇ ਆ ਬੋਤਲ?
ਹੀ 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 ਹੀ।
ਬੋਤਲ।
ਯੂਵੀ ਤੇ ਪਹਿਲਾਂ ਆਪਣੀ ਸਕੂਲ ਜਾਊਗੀ ਹੈ। ਟੀ ਤੂੰ ਨਹੀਂ ਜਾਣਾ ਹੈਗਾ, ਜਦ ਤੇਰਾ ਟਾਈਮ ਆਊਗਾ ਫਿਰ ਤੂੰ ਰੱਟ ਪਾਏਗਾ। ਲੱਛਣ ਹੋ ਰਿਹਾ। ਕੱਲ ਜਦ ਮੈਂ ਵੀ ਅੰਦਰ ਮੈਂ ਵੀਡੀਓ ਬਣਾ ਰਹੀ, ਆਪ ਇੱਥੇ ਲੱਤ ਫਸਾਈ ਖੜਾ ਯੂਵੀ, ਜਾਂ ਗੁਰਦੁਆਰਾ ਸਾਹਿਬ ਜਾਣਾ, ਆਪ ਨਿਕਲ ਕੇ ਚੜ ਗਿਆ। ਕਹਿੰਦਾ ਇਹ ਤਾਂ ਜਾਂਦੀਆਂ ਨਹੀਂ ਹੈਗੀਆਂ ਮੰਮਾ ਹੋਣੀ ਤਾਂ ਵੀ ਮੈਂ ਆਪੇ ਲੰਘ ਜਾਂਦਾ। ਲੱਤ ਫਸਾਈ ਖੜਾ ਤਾਂ ਇੱਥੇ, ਨਾਲੇ ਚੀਕਾਂ ਮਾਰ ਰਿਹਾ ਤਾਂ।
ਹੁਣ ਵੀ ਦੇਖ ਲੱਤ ਮੁੜ ਗਈ, ਹੁਣ ਵੀ ਲੱਤ ਮੋੜਨੀ।
ਲੈ ਫੜਾ ਬੈਗ ਫੜਾ।
ਆਈ ਲੱਛਣ ਇਹਨੇ ਗੱਲ ਕਰਿਆ। ਉੱਪਰ ਚੜ ਰਿਹਾ ਲੱਤ ਚੱਕ ਕੇ, ਲੱਤ ਚੱਕ ਕੇ ਚੜ ਰਿਹਾ ਉੱਪਰ। ਉਹਦੇ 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 ਵੀ ਮੈਂ ਬੈਠ ਜੂੰਗਾ। ਦੇਖੀ ਲੱਤ ਚੱਕ ਕੇ ਚੜ ਰਿਹਾ ਵੀ ਮੈਂ ਬੈਠ ਜੂੰਗਾ। ਹੈ ਹੈ
ਇਹਨੂੰ ਵੀ ਨਾਲ ਲੈ ਚੱਲੇ ਆ।
ਦੇਖੀ ਰੋਣ ਲੱਗ ਗਿਆ। ਲੈ ਆਏ ਆਏ ਵਿਚਾਰਾ ਗਏ। ਨਹੀਂ ਪੁੱਤ, ਦਿਲ ਨਹੀਂ ਘਟਾਏ ਕਰਦੇ, ਦਿਲ ਨਹੀਂ ਘਟਾਏ ਕਰਦੇ। ਤੂੰ ਵੀ ਸਕੂਲ ਜਾਏਂਗਾ, ਛੇਤੀ ਜਾਏਂ। ਨਹੀਂ ਟੀ ਬਾਗੀ। ਲਓ ਜੀ, ਇੱਧਰ ਆਪਣੀ ਬਣ ਗਈ ਚਾਹ ਲੈਚੀਆਂ ਵਾਲੀ। ਅੱਜ ਮੈਂ ਨਾ ਹਰੀ ਇਲਾਇਚੀ ਪਾਈ ਆ ਛੋਟੀ, ਕਿਉਂਕਿ ਮੈਂ ਵੀ ਪੀਣੀ ਸੀਗੀ, ਇਸ ਕਰਕੇ ਮੈਂ ਕੱਲ ਲੈਚੀਆਂ ਮੰਗਵਾਈ ਤੀਆਂ ਥੋੜੀ ਜੀਆਂ ਚਾਹ 'ਚ। ਹਰੀ ਇਲਾਇਚੀ ਕਹਿੰਦੇ ਠੰਡੀ ਹੁੰਦੀ ਆ, ਗਰਮ ਨਹੀਂ ਹੁੰਦੀ, ਤਾਂ ਕਰਕੇ ਹਰੀ ਮੰਗਾਈ ਹੈ। ਤੇ ਹੁਣ ਮੈਂ ਵੀ ਥੋੜੀ ਜਿਹੀ ਉਬਲਣ ਲਈ ਗਈ ਤੀ, ਬਚ ਗਈ ਮੈਂ।
ਉਬਲਣ
ਬੀਬੀ ਨਾਲ ਲੱਗ ਗਈ ਗੱਲਾਂ ਮਾਰਨ, ਚਾਹ ਉਬਲਣ ਨੂੰ ਤਿਆਰ ਤੀ।
ਨਾ ਉਧਰ ਉਦਣ ਦੁੱਧ ਉਬਲਿਆ ਦਾ ਚਾਹ ਉਬਲਦੀ।
ਨੋ ਨੋ, ਬਚ ਗਈ ਚਾਹ ਤਾਂ, ਬਸ ਉੱਪਰ ਆਈ ਵੀ ਤੀ ਪਰ ਬਾਹਰ ਨਹੀਂ ਆਈ ਹੈਗੀ। ਬਾਹਰ ਪਤਾ ਨਹੀਂ ਕਿਉਂ ਨਹੀਂ ਆਈ ਹੈਗੀ, ਇਹ ਆਣਾ ਚਾਹੀਦੀ ਤੀ ਬਾਹਰ।
ਬਾਹਰ ਦੁੱਧ ਛੇਤੀ ਬਾਹਰ ਆ ਜਾਂਦਾ, ਚਾਹ ਥੋੜੀ ਜਿਹੀ ਘੱਟ ਆਉਂਦੀ ਹੈ।
ਨਹੀਂ, ਚਾਹ 'ਚ ਕਿਵੇਂ ਪਾਣੀ ਹੁੰਦਾ ਨਾ। ਲਓ ਜੀ, ਚਾਹ ਆਪਣੀ ਰਿੱਝ ਗਈ, ਜਿਵੇਂ ਬਾਹਰ ਉੱਤੇ ਰਿੱਝਦੀ ਹੁੰਦੀ ਹੈ ਬਾਹਰ, ਜਿਹੜੇ ਚਾਹ ਬਾਹਰ ਹੀ ਮਿਲਦੀ ਆ, ਰਿੱਝ ਰਿੱਝ ਪਾਗਲ ਹੋ ਜਾਂਦੀ ਆ, ਉਵੇਂ ਹੋ ਗਈ।
ਹੂੰ, ਦੁੱਧ ਕੱਲਾ ਹੁੰਦਾ।
ਲਓ ਜੀ, ਹੁਣ ਮੈਂ ਨਾ ਨਹਾ ਧੋ ਕੇ ਤਿਆਰ ਸ਼ਿਆਰ ਵੀ ਨਹੀਂ ਹੋਈ, ਮਤਲਬ ਜ਼ਿਆਦਾ ਦੂਰ ਨਹੀਂ ਜਾਣਾ ਸੀ, ਕੋਈ ਕੰਮ ਚੱਲੇ ਆ, ਘਰ ਦੇ ਨੇੜੇ ਹੀ ਆ, ਮਤਲਬ ਜਿੱਥੇ ਜਾਣਾ ਏ, ਕਿਉਂਕਿ ਪਟਿਆਲੇ ਤੋਂ ਤਿਰਪੜੀ ਤੋਂ ਦੂਰ ਜ਼ਿਆਦਾ ਹੈ ਨਹੀਂ ਸਾਡਾ ਘਰ, ਹੈ ਨਾ, ਨੇੜੇ ਹੀ ਆ ਅੱਜ। ਤੇ ਕਿਹੜੇ ਕੰਮ ਚੱਲੇ ਆ ਉਹ ਤੁਹਾਨੂੰ ਫੇਰ ਦੱਸਾਂਗੇ। ਤੇ ਕੰਮ ਚੱਲੇ ਆ ਕੀ
ਗੁਰਦੁਆਰਾ ਸਾਹਿਬ ਡੱਬਾ ਚੜਾ ਲਈ।
ਉਹ ਹਾਂ ਸੱਚ ਹੈ ਨਾ, ਤੇਰਾ ਪੇਮੈਂਟ ਦਾ ਡੱਬਾ ਨਹੀਂ ਰਹਿ ਗਿਆ
ਟੁੱਟੇ ਹੋਏ ਟੁੱਟੇ ਹੋਏ ਲੱਭ ਨਹੀਂ ਰਹੇ ਤੇ।
ਚਾਬੀ ਨਹੀਂ ਹੈ, ਚਾਬੀ ਕਿੱਥੇ ਹੈ?
ਉੱਥੇ। ਇੱਕ ਮੈਂ ਨਾ ਕੇਲੇ ਦਾ ਟੀਫਨ ਲੈ ਕੇ ਆਣਾ, ਟੀਫਨ ਜਿਹਾ ਟੁੱਟ ਗਿਆ ਯੂਵੀ ਦਾ।
ਆ ਦੂਜੇ ਹੈਗੇ ਨੇ ਤੇਤੀ
ਕੁੰਜੀ ਮੈਨੂੰ ਲੱਗਦਾ ਉੱਧਰ ਹੀ ਹੋਣੀ ਹੈ ਨਾ।
ਚੱਲ ਜਾਣਗੇ ਆਹ ਕੀ ਦੂਜੇ ਉਹ ਬਣੇ ਵੇ, ਹਾਂ ਵੀਹ ਵੀਹ ਦੇ ਹੋਣਗੇ ਸ਼ਾਇਦ।
ਉਧਰ, ਦੂਜੇ ਦਸ ਦਸ ਦੇ ਹੈਗੇ ਨੇ। ਹਾਂ,
ਦੇਖਾਂ। ਅਸੀਂ ਦੋਨੇ ਦਰਾਣੀ ਜਠਾਣੀ ਚੱਲੀਆਂ ਅੱਜ।
ਆ ਤੀਨ ਫੇਰ ਚੱਲੀਆਂ
ਕੱਲ ਵਾਲੇ ਵਲੌਗ 'ਚ, ਦਰਾਣੀ ਜਠਾਣੀ ਵਾਲੇ ਵਲੌਗ 'ਚ ਦੇਖ ਕੇ ਬਹੁਤ ਖੁਸ਼ ਹੋਏ ਹਨਾ ਸਾਰੇ,
ਸਾਰੇ। ਹਾਂ ਵੀ ਤੁਸੀਂ ਐਂ ਇਕੱਠੇ ਰਿਹਾ ਕਰੋ। ਕਮੈਂਟ ਵੀ ਬਹੁਤ ਆ ਰਹੇ ਨੇ।
ਹਨਾ।
ਹਾਂ, ਚਲੋ ਹੁਣ ਤਾਂ ਅਸੀਂ ਇਕੱਠੇ ਹੀ ਬਣਾਇਆ ਕਰਾਂਗੇ।
ਹੂੰ ਹੁਣ ਕੁਛ ਇਕੱਠੇ ਹੀ ਬਣਾਇਆ ਕਰਾਂਗੇ, ਹਾਂ ਸਾਰਾ ਕੁਝ ਤੁਹਾਨੂੰ ਇਕੱਠੇ ਦਿਖਾਇਆ।
ਗੇਟ ਖੋਲ।
ਮੈਂ ਖੋਲ ਕੇ ਆਵਾਂ, ਆ ਫੜੀ ਮਾੜਾ ਜਿਹਾ।
ਹਾਂ, ਖੋਲਿਓ।
ਤੇ ਹੁਣ ਚੱਲੇ ਅਸੀਂ, ਜਿਹੜਾ ਕੰਮ ਤੁਹਾਨੂੰ ਫਿਰ ਦੱਸਾਂਗੇ, ਮਤਲਬ ਹਜੇ ਪਹਿਲਾਂ ਜਾ ਕੇ ਆਈਏ, ਖੁਦ ਪਤਾ ਕਰਕੇ ਆਈਏ। ਮੀਂਹ ਪੈ ਗਿਆ ਨਾ ਤਾਂ ਹੀ ਸਲਾਬ ਗਏ, ਫਲੀਆਂ ਤਾਂ ਲੱਗ ਨਹੀਂ ਰਹੀਆਂ
ਹੈਗੀਆਂ ਨੇ ਜਦ ਨੀਚੇ ਉਤਰ
ਤੋੜ। ਹਾਂ ਥੋੜੀ ਥੋੜੀਆਂ ਏ
ਦਿਖਦੀਆਂ ਨਹੀਂ, ਨੇੜੇ ਆ ਕੇ ਦਿਖਦੀਆਂ ਨੇ।
ਹੈ, ਹਾਂ ਛੋਟੀਆਂ ਏ ਨਾ।
ਪਿੱਪਲ ਹੀ ਹੋ ਰਹੀ ਆ। ਜਦ ਤੱਕ ਪਿੱਪਲਾਂ ਦੇ ਪੱਤੇ ਹੋ ਜਾਣਗੇ, ਜਦ ਤੱਕ ਸਾਉਣ ਆਊਗਾ ਫਿਰ ਥੋੜੇ ਬਣ ਜਾਣਗੇ।
ਪਿੱਪਲ ਦੇ ਹਾਂ, ਆ ਖੜਿਆ ਪਿੱਪਲ।
ਫਿਰ ਸਾ ਇਹਦੇ ਪੱਤਿਆਂ ਦੇ ਪੂੜੇ ਨਹੀਂ ਬਣਦੇ?
ਹਾਂ, ਫਿਰ ਪੂੜੇ ਬਣਾ ਲਾਂਗੇ।
ਪੱਤਿਆਂ ਨਾਲ।
ਪੂੜੇ ਐਤਕੀ ਆਪਾਂ ਹੀ ਬਣਾਉਂਗੇ ਆ ਦੋਹੇ ਜਣੀਆਂ।
ਸਾਉਣ ਚ ਬਣਨਗੇ।
ਹਮ, ਅੱਧੇ ਕ ਤੂੰ ਬਣਾ ਲਈ, ਅੱਧੇ ਕ ਮੈਂ ਬਣਾ, ਕਿਉਂਕਿ ਮੈਂ ਵੀ ਨਹੀਂ ਬਣਾਏ ਜ਼ਿਆਦਾ, ਤੈਂ ਵੀ ਨਹੀਂ ਬਣਾਏ ਕਦੇ, ਹਨਾ।
ਆ ਸਾਡੇ ਨਾ ਮੰਮੀ ਤੇ ਬੀਬੀ ਹੁਣਾਂ ਹੀ ਬਣਾਉਂਦੇ ਨੇ।
ਐਤਕੀ ਰਿਸਕ ਲਵਾਂਗੇ ਪੂਰਾ ਬਣਾਉਣ ਦਾ, ਹਨਾ।
ਤੇ ਦੋ ਤਿੰਨ ਘੰਟੇ ਕੱਢਣਾ ਲੱਗਦਾ।
ਹਾਂ, ਲੋ ਜੀ, ਹੁਣ ਅਸੀਂ ਆਏ ਆ ਫਲੀਆਂ ਤੋੜਨ। ਫਲੀਆਂ ਥੋੜੀਆਂ ਬਹੁਤੀਆਂ ਲੱਗ ਰਹੀਆਂ, ਮੈਨੂੰ ਲੱਗਦਾ ਸਾਰੀਆਂ ਹੋ ਗਈਆਂ ਖਤਮ ਹੋ ਰਹੀਆਂ, ਹਨਾ, ਖਤਮ ਹੋ ਰਹੀਆਂ,
ਨਾ, ਅੱਗੇ ਅੱਗੇ ਪੱਕੀ ਜਾਂ ਲੱਗੀ ਜਾਂਦੀਆਂ ਨੇ।
ਲੱਗਣਗੀਆਂ।
ਹਾਂ,
ਮੈਨੂੰ ਨਹੀਂ ਪਤਾ ਹੈਗਾ, ਮੇਰੀ ਦਰਾਣੀ ਨੂੰ ਪਤਾ ਹੈ ਵੀ ਫਲੀਆਂ ਲੱਗਣਗੀਆਂ, ਕਿਉਂਕਿ ਮੈਨੂੰ ਤਾਂ ਬਸ ਜੇ ਸੁੱਕੀ ਜਿਹੀ ਸਬਜ਼ੀ ਦਿਖ ਗਈ, ਸਮਝ ਲਓ ਖਤਮ ਹੋ ਗਈ।
ਖਤਮ ਹੋ ਗਈ। ਨਾ, ਲੱਗੀ ਜਾਂਦੀਆਂ ਨੇ।
ਹੁਣ ਪਤਾ ਲੱਗੇ ਕਰੂਗਾ ਹੌਲੀ ਹੌਲੀ।
ਭਿੰਡੀਆਂ ਵੀ ਜਿਵੇਂ ਲੱਗੀ ਜਾਂਦੀਆਂ ਨੇ, ਸ਼ਿਮਲਾ ਮਿਰਚ ਮਰ ਗਈਆਂ ਬਸ ਆਪਣੀਆਂ।
ਹਾਂ, ਸ਼ਿਮਲਾ ਮਿਰਚ ਕੱਦੀਆਂ ਖਤਮ ਹੋ ਗਈਆਂ।
ਉਹ ਬਸ ਸ਼ੁਰੂ ਸ਼ੁਰੂ ਚ ਲੱਗਦੀਆਂ ਹੁੰਦੀਆਂ ਨੇ ਕਹਿੰਦੇ।
ਸ਼ਿਮਲਾ ਮਿਰਚ
ਹਾਂ, ਫਿਰ ਬਾਅਦ ਚ ਜਿਵੇਂ
ਆਹੋ, ਹਰ ਸਾਲ ਅੱਗੇ ਵੀ ਸ਼ੁਰੂ ਚ ਲੱਗਦੀਆਂ ਨੇ।
ਫਿਰ ਵੀ ਖਾਸੀਆਂ ਖਾ ਲਈਆਂ ਆਪਾਂ ਨੇ।
ਬਹੁਤ ਖਾ ਲੀਆਂ, ਜਦ ਤਾਂ ਸ਼ਿਮਲਾ ਹੀ ਸ਼ਿਮਲਾ ਹੋਈ ਪਈ ਤੀ।
ਬਹੁਤ ਖਾ ਲਈਆਂ। ਸ਼ਿਮਲਾ ਆਪਾਂ ਨੂੰ ਕਹਿਣ ਵੀ ਲੱਗ ਗਏ ਤੇ ਆਪਣੇ ਸਬਸਕ੍ਰਾਈਬਰ।
ਹੋਰ ਵੀ ਰੋਜ਼ ਹੈ ਸ਼ਿਮਲਾ ਮਿਰਚ।
ਰੋਜ਼ ਰੋਜ਼ ਤੋੜਨ ਆ ਜਾਂਦੇ ਰੋਜ਼।
ਸਿਆਲ ਸਿਆਲ ਸਾਗ ਦਾ ਸਾਗ ਨਹੀਂ ਛੱਡਦੇ ਤੁਸੀਂ, ਗਰਮੀ ਗਰਮੀ ਮਿਰਚ ਨਹੀਂ ਛੱਡਦੇ।
ਕੀੜੇ ਕਿੰਨੇ ਨੇ ਨੇ
ਹਾਂ, ਕੀੜੇ ਬਹੁਤ ਹੋ ਗਏ।
ਤੇ ਗਰਮੀ ਇੰਨੀ ਹੋ ਰਹੀ ਆ।
ਹੂੰ। ਤੇ ਅੱਜ ਅਸੀਂ ਕਿੱਥੇ ਗਏ ਸੀ ਨਾ, ਪਹਿਲਾਂ ਮੈਂ ਜਾਂਦੇ ਵੀ ਵੀਡੀਓ ਬਣਾ ਦੱਸ ਕੇ ਗਈ ਸੀ ਤੁਹਾਨੂੰ, ਆ ਕੇ ਦੱਸੋ ਨਾ ਕਿੱਥੇ ਗਏ ਸੀ। ਮੈਂ ਨਾ ਬਸ ਮੇਰੇ ਨਾ ਕੰਨਾਂ 'ਚ, ਜਿਵੇਂ ਤੁਹਾਨੂੰ ਦੱਸਿਆ ਵੀ ਮੇਰੇ ਉਹ ਡੱਕੇ ਡੁੱਕੇ ਨਾ, ਦੱਸਿਆ ਨਹੀਂ ਹੈਗਾ ਕਦੇ, ਪਰ ਤੁਸੀਂ ਨੋਟ ਕੀਤਾ ਹੋਣਾ ਮੇਰੇ ਡੱਕੇ ਹੀ ਹੁੰਦੇ ਨੇ ਨਾ। ਬਸ ਛੋਟੇ ਛੋਟੇ ਜਿਹੇ ਡੇਲੀ ਵੀਅਰ 'ਚ ਮੈਂ ਉਹ ਟੋਪਸ ਜੇ ਕਰਾਉਣ ਵਾਸਤੇ ਉਹ ਲੈਣ ਗਏ ਸੀਗੇ ਅਸੀਂ।
ਇੱਥੇ ਹੀ ਗਏ ਸੀ ਮੈਂ ਵੀ। ਹੁਣ ਮੈਂ ਮੈਂ ਐਵੇਂ ਕਿਹਾ ਵੀ ਬਾਰਾਂ ਤੱਕ ਕੰਮ ਗਏ ਸੀ, ਬਸ ਆਹੀ ਕੰਮ ਗਏ ਸੀ।
ਬਾਰਾਂ ਤੱਕ ਕੇ ਗਏ ਸੀਗੇ, ਬਾਰਾਂ ਤੱਕ ਹੀ ਹੈ ਹਨਾ ਉਹ ਸੁਨਿਆਰ, ਬਾਰਾਂ ਤੱਕ ਹੀ ਹੈ ਵੀ ਅਸੀਂ ਇੱਥੇ ਹੀ ਗਏ ਸੀਗੇ।
ਹਾਂ, ਸੁਨਿਆਰ
ਛੋਟੇ ਛੋਟੇ ਵੀ ਡੇਲੀ ਵੀਅਰ 'ਚ, ਕਿਉਂਕਿ ਸਾਰੇ ਮੈਨੂੰ ਟੋਕੀ ਜਾਂਦੇ ਨੇ ਵੀ ਹਨਾ ਤੂੰ ਕੰਨਾਂ 'ਚ ਡੱਕੇ ਪਾ ਕੇ ਰੱਖਦੀ ਆ। ਮੈਨੂੰ ਆਦਤ ਨਹੀਂ ਸ਼ੁਰੂ ਤੇ, ਮਜਬੂਰੀ ਨੂੰ ਛੋਟੇ ਛੋਟੇ ਲੈਣੇ ਪਏ ਆ।
ਪਾਉਂਦੇ ਹੀ ਨਹੀਂ ਅਸੀਂ।
ਸਾਨੂੰ ਪਾਉਂਦੇ ਨਹੀਂ ਅਸੀਂ, ਸਾਨੂੰ ਆਦਤ ਨਹੀਂ ਹੈਗੀ।
ਮੈਂ ਵੀ ਆ ਮੇਰੀ ਕੁਵਾਰੀ ਹੁੰਦੀ ਛੋਟੀ ਛੋਟੀ ਵਾਲੀਆਂ ਤਿੰਨ ਤਿੰਨ ਜੋੜੇ ਲਈ ਬੈਠੇ ਆ ਨਾਲੇ।
ਇਹ ਹਾਂ, ਬਾਲੀਆਂ ਨਾ, ਬਾਲੀਆਂ ਵੀ ਕੰਫਰਟੇਬਲ ਜੀਆਂ ਰਹਿੰਦੀਆਂ ਨੇ ਆ ਛੋਟੀ ਛੋਟੀਆਂ।
ਬਹੁਤ। ਜਦ ਹੁਣ ਮੈਂ ਕੋਈ ਵੀ ਟੋਪਸ ਪਾ ਲਿਆ, ਅਬੂ ਹੱਥ ਮਾਰਦਾ, ਦੁਖਣ ਲੱਗ ਜਾਂਦਾ ਜਦੀ, ਉਹ ਖਿੱਚਦਾ ਏ।
ਦੁਖਣ ਹਾਂ, ਮੇਰੀਆਂ ਵੀ ਛੋਟੀਆਂ ਛੋਟੇ ਬਾਲੀਆਂ ਦੇ ਵਾਂਗੂ ਹੀ ਐ, ਛੋਟੀਆਂ ਜਮਾਂ ਹੀ, ਵੀ ਰਾਤ ਨੂੰ ਪਤਾ ਨਾ ਲੱਗੇ ਵੀ ਰਾਤ ਨੂੰ ਮੇਰੇ, ਹਾਂ ਵੀ ਵੀ ਜਿਵੇਂ ਕੰਨਾਂ 'ਚ ਆਪਣੇ ਕੁਛ ਚੁੱਭੀ ਜਾਂਦਾ ਹਨਾ, ਵੀ ਐਵੇਂ ਨਾ ਫੀਲ ਹੋਵੇ, ਜਮਾਂ ਹੀ ਛੋਟੀਆਂ ਲਈਆਂ ਏ।
ਹਾਂ, ਰਾਤ ਨੂੰ ਨਾ ਪਤਾ ਲੱਗੇ ਵੀ ਕੰਨਾਂ 'ਚ ਵਜ਼ਨ ਨਾ ਪਤਾ ਲੱਗੇ ਵੀ ਹੈਗਾ ਪਾਇਆ ਹੋਇਆ। ਹਾਂ,
ਤੇ ਬਸ ਆਹੀ ਆ ਕੇ ਤੁਹਾਨੂੰ ਤਾਂ ਦੱਸਣਾ ਸੀਗਾ ਵੀ ਜੇ ਤਾਂ ਅੱਜ ਲੈ ਆਏ ਹਨਾ ਤਾਂ ਤੁਹਾਨੂੰ ਦਿਖਾ ਦਾਂਗੇ, ਪਰ ਹੁਣ ਅੱਜ ਮਿਲੀਆਂ ਨਹੀਂ।
ਫਿਰ ਦਿਖਾ ਦਿੰਦੇ। ਉਹ ਕਹਿੰਦੇ ਵੀ ਦੋ ਤਿੰਨ ਦਿਨ ਲੱਗਣਗੇ ਹਲੇ।
ਵੀ ਤੁਹਾਨੂੰ ਦੋ ਦਿਨਾਂ ਤੱਕ, ਤਿੰਨ ਦਿਨ ਤੱਕ ਮਿਲ ਜੂਗੀਆਂ, ਫਿਰ ਲੈ ਜਿਓ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਸਾਨੂੰ ਇੰਨੀ ਕਿਹੜੇ ਛੇਤੀ ਆ।
ਹੂੰ।
ਤਾਂ ਕਰਕੇ ਫਿਰ ਅਸੀਂ ਹੁਣ ਜਿੱਦੇ ਆਉਂਗੇ ਤੁਹਾਨੂੰ ਦਿਖਾ ਦੂੰਗੀ। ਤੇ ਸੋਨੇ ਨੇ ਹਨਾ ਉਹ ਚੱਕਿਆ ਪਿਆ,
ਸੋਨੇ ਦਾ ਰੇਟ ਬਹੁਤ ਜ਼ਿਆਦਾ ਹੋਇਆ ਪਿਆ।
ਸੋਨੇ ਨੇ ਕੱਢਤਾ ਧੂੰਆਂ ਇੱਕ ਜਿਹੜਾ
ਬਾਈ ਕੈਰਟ ਦਾ ਹੈਗਾ ਇਹ ਛਿਆਹਠ ਹਜ਼ਾਰ ਤੇ ਚੌਵੀ ਕੈਰਟ ਦਾ ਤਿਹੱਤਰ ਹਜ਼ਾਰ।
ਤਿਹੱਤਰ ਤਿਹੱਤਰ ਕੇ ਇਕਹੱਤਰ,
ਤਿਹੱਤਰ ਇਕਹੱਤਰ।
ਪਹਿਲਾਂ ਤਿਹੱਤਰ ਹੋ ਗਿਆ ਤਾਂ, ਪਹਿਲਾਂ ਚੁਹੱਤਰ ਹੋ ਗਿਆ ਤਾਂ ਹੁਣ ਦੁਬਾਰਾ ਇਕਹੱਤਰ ਹੋ ਗਿਆ।
ਪਹਿਲਾਂ ਚੁਹੱਤਰ ਹੋ ਗਿਆ ਤਾਂ ਕਹਿੰਦੇ, ਹੁਣ ਇਕਹੱਤਰ, ਇਕਹੱਤਰ ਹਜ਼ਾਰ ਪੰਜ ਸੌ,
ਹਾਂ, ਇਕਹੱਤਰ ਹਜ਼ਾਰ ਜਿਹੜਾ ਚੌਵੀ ਕੈਰਟ ਦਾ ਹੈ। ਜਿਹੜਾ ਬਾਈ ਕੈਰਟ ਦਾ ਹੈ ਉਹ ਹੈਗਾ ਏ ਛਿਆਹਠ ਹਜ਼ਾਰ।
ਛਿਆਹਠ ਹਜ਼ਾਰ।
ਹਾਂ,
ਪਿਛਲੇ ਸਾਲ ਆਹੀ ਉਹਨਾਂ ਨੂੰ ਤਾਂ ਇਕਵੰਜਾ ਨੂੰ ਤਾਂ, ਜਦ ਮੇਰੀਆਂ ਚੂੜੀਆਂ ਕਰਾਈਆਂ ਤੀਆਂ।
ਇਕਵੰਜਾ ਨੂੰ ਤਾਂ। ਹਾਂ, ਜਦ ਪੰਜੀਰੀ ਦਈ ਤੀ ਹਨਾ ਤੇਰੀ ਹੋਰ।
ਹਾਂ, ਆਹੀ ਦਿਨਾਂ ਚ ਇਕਵੰਜਾ ਨੂੰ ਨਹੀਂ ਤਾਂ
ਹਾਂ, ਜਦ ਇਕਵੰਜਾ ਨੂੰ ਤਾਂ ਦੇਖ ਲਓ ਕਿੰਨਾ ਰੇਟ ਚੱਕ ਹੋ ਗਿਆ।
ਇੰਨਾ ਰੇਟ ਵੱਧ ਗਿਆ ਤੋਲੇ।
ਮੈਂ ਕਹਿ ਰਹੀ ਇੰਨਾ ਦਿਨ ਪਰ ਦਿਨ ਇੰਨਾ ਵੱਧਦਾ ਜਾ ਰਿਹਾ ਏ ਵੀ ਸਮੇਂ ਬੀਬੀ ਦਾ ਸਾਨੂੰ ਕਹਿਣ ਲੱਗੀ, ਕਹਿੰਦੀ ਆਹੀ ਕੁਛ ਹਨਾ ਵੀ ਸਾਂਭ ਸਾਂਭ ਰੱਖੀ ਜਾਓ, ਬਸ ਆਹੀ ਕੁਛ ਬੱਚਿਆਂ ਨੂੰ ਪਾ ਦਿਓ। ਵੀ ਅਸੀਂ ਕਿਹਾ ਵੀ ਹੋਰ ਐਹੀ ਕਰਾਂਗੇ, ਹੁਣ ਕਰਾਵਾਂਗੇ ਕਿੱਥੋਂ ਇੰਨਾ ਮਹਿੰਗਾ ਸੋਨਾ, ਕੌਣ ਕਰਾ ਕੇ ਦਊਗਾ?
ਆਹੋ, ਅਸੀਂ ਆਪਣੀ ਨੂੰਹਾਂ ਨੂੰ ਪਾ ਦਾਂਗੇ।
ਜਿਹੜਾ ਪਾਇਆ ਮੈਂ ਕਿਹਾ ਤੁਹਾਨੇ ਉਹੀ ਅਸੀਂ ਉਹਨਾਂ ਨੂੰ ਪਾ ਦਾਂਗੇ ਹਨਾ,
ਆਹੋ, ਜਿਹੜਾ ਹੁਣ ਅਸੀਂ ਕਰਾਈ ਜਾ ਰਹੇ ਹਾਂ ਆ ਵੀ ਸਾਂਭ ਲਾਂਗੇ।
ਆ ਵੀ ਸਾਂਭ ਲਾਂਗੇ। ਅਸੀਂ ਪਾਉਂਦੇ ਹੀ ਨਹੀਂ ਤਾਂ ਅਸੀਂ ਵੀ ਘਸੇ ਵੀ ਨਾ, ਵੀ ਮਾੜਾ ਮੋਟਾ ਫਰਕ ਨਾ ਪੈ ਜਾਈ ਇੰਚ ਦੋ ਇੰਚ ਦਾ।
ਫਿਊਚਰ ਚ ਨੂੰਹਾਂ ਦੇਖਣਗੀਆਂ, ਫਿਰ ਕਹਿਣਗੀਆਂ, ਆਪਣੇ ਬਲੌਗ ਦੇਖਣਗੀਆਂ, ਲੈ ਸਾਡੀ ਸੱਸਾਂ ਨੇ ਸਾਨੂੰ ਪੁਰਾਣੇ ਪਾਤੇ।
ਹੋਰ ਪੁਰਾਣੇ ਪਾਤੇ, ਫਿਰ ਹੁਣ ਆਹੀ ਚੀਜ਼ਾਂ ਹੀ ਪਾਵਾਂਗੇ ਬਈ ਹਨਾ, ਨਵੇਂ ਕਿੱਥੋਂ ਕਰਾਈਏ?
ਆਹੋ,
ਜਾਨੂੰ ਤਾਂ ਨਿਆਣਿਆਂ ਦੇ ਟਾਈਮ 'ਚ ਨੂੰ ਤਾਂ ਮੈਨੂੰ ਲੱਗਦਾ ਲੱਖ ਨੂੰ ਇਹ ਹੋ ਜਾਊਗਾ, ਲੱਖ ਡੇਢ ਲੱਖ ਨੂੰ ਹੋ ਜਾਊਗਾ।
ਅਸੀਂ ਤਾਂ ਨਾਲੇ ਮਾਡਰਨ ਸੱਸਾਂ ਬਣਾਂਗੇ ਅਸੀਂ ਤਾਂ।
ਅਸੀਂ ਨਹੀਂ ਆਓ, ਸਹੀ ਗੱਲ ਆ। ਚਲੋ ਉਹਨੇ ਫਲੀਆਂ ਤੋੜ ਲਈਏ, ਤੁਹਾਨੂੰ ਥੋੜੀ ਦੇਰ ਤੱਕ ਮਿਲਦੇ ਆ, ਕਿਉਂਕਿ ਗੱਲਾਂ ਗੱਲਾਂ 'ਚ ਨਾ ਫਿਰ ਸਬਜ਼ੀ ਸਬਜ਼ੀ ਨਹੀਂ ਤੋੜੀ ਜਾਂਦੀ, ਗੱਲਾਂ ਹੀ ਵੱਜੀ ਜਾਂਦੀਆਂ ਨੇ, ਗੱਲਾਂ ਸਾਡੀਆਂ ਖਤਮ ਨਹੀਂ।
ਤੋੜੀਆਂ ਨੀ ਜਾਂਦੀਆਂ ਸਮਾਰ ਕੇ।
ਜੀ ਇੰਨੀਆਂ ਕੁ ਫਲੀਆਂ ਮਿਲੀਆਂ ਏ, ਘੱਟ ਨੇ, ਕਿਉਂਕਿ ਸਾਰੀਆਂ ਪਹਿਲਾਂ ਨਾ ਇੱਕ ਦਿਨ ਪਹਿਲਾਂ, ਦੋ ਕੁ ਦਿਨ ਪਹਿਲਾਂ ਤਸਲਾ ਭਰ ਕੇ ਤੋੜ ਲੀਆਂ ਸੀ।
ਘੱਟ ਨੇ। ਤਸਲਾ ਭਰ ਕੇ ਉਹ ਵੰਡੀਆਂ ਨੇ ਫਿਰ ਕਿਸੇ ਕਿਸੇ ਨੂੰ।
ਹਾਂ, ਵੀ ਉਹ ਸਾਰਿਆਂ ਨੂੰ ਫਿਰ ਜੇ ਵੰਡਤੀਆਂ ਤਾਂ ਕਰਕੇ ਫਿਰ ਪੱਕ ਜਾਂਦੀਆਂ ਨੇ ਨਾ, ਫਿਰ ਤੋੜ ਲੈਂਦੇ ਆ। ਬਸ ਇੰਨੀ ਕੁ ਨਿਕਲੀਆਂ, ਆਹੀ ਬੀਬੀ ਨੂੰ ਸਮਾਰਨੀਆਂ ਦੇ ਦੂੰ ਹਨਾ, ਬਾਕੀ ਆਲੂ ਪਾ ਲਾਂਗੇ।
ਗਰਮੀ ਬਹੁਤ ਆ। ਆਲੂ ਪੱਕ ਗਏ ਆ, ਇੱਕ ਡੰਗ ਮਰ ਜੂਗਾ।
ਹੂੰ ਹਾਂ, ਇੱਕ ਡੰਗ ਮਰ ਜਾਊਗਾ। ਭਿੰਡੀਆਂ ਹੈਗੀਆਂ, ਸ਼ਾਮ ਨੂੰ ਭਿੰਡੀਆਂ ਕਰ ਲਾਂਗੇ ਕੱਲ।
ਬਸ ਦਾਲ ਧਰੀ ਹੋਈ ਆ, ਇੱਕ ਸੀਟੀ ਵੱਜ ਗਈ, ਪੰਜ ਵੱਜਣਗੇ ਫਿਰ ਦੇਖੋ ਖੋਲ ਕੇ ਪੰਜ
ਪੰਜ ਤਾਂ ਵੱਜਣ ਵਾਲੇ ਆ।
ਸੀਟੀਆਂ।
ਸੀਟੀਆਂ, ਹਾਂ ਸਹੀ ਗੱਲ ਹੈ।
ਉਹ ਪਤਾ ਨਹੀਂ ਕੀ
ਲਓ ਜੀ, ਆਲੂ ਕੱਢ ਲੈਂਦੇ ਆਪਾਂ ਤੇ ਬਾਕੀ ਜਿਹੜੀਆਂ ਫਲੀਆਂ ਉਹ ਬੀਬੀ ਨੂੰ ਚੀਰਨ ਵਾਸਤੇ ਹੁਣੇ ਸਮਾਰ ਕੇ ਰੱਖ ਦੂਗੀ, ਫਿਰ ਸਵੇਰੇ ਜਾਈ ਉਹ ਵੀ ਸਕੂਲ ਜਾਊਗਾ, ਉਹਦੇ ਧਰਨੀ ਹੁੰਦੀ ਹੈ ਸਬਜ਼ੀ, ਫਿਰ ਮੈਨੂੰ ਟਾਈਮ ਨਹੀਂ ਨਾ ਲੱਗਦਾ ਸਾਨੂੰ, ਤਾਂ ਕਰਕੇ ਹੁਣੇ ਪਹਿਲਾਂ ਹੀ ਕੱਟ ਕੇ ਰੱਖ ਦੇਣੀ ਹੈ। ਇੰਨੀਆਂ ਕੁ ਫਲੀਆਂ ਮਿਲੀਆਂ ਨੇ ਬਸ, ਫਲੀ ਹੈ ਨਹੀਂ ਕੋਈ ਵੀ ਨਾ।
ਆਈ ਨਹੀਂ ਬਰੀਕ ਵੀ ਤੇ ਲਿਆਈਆਂ।
ਆਲੂ ਆਲੂ ਵੱਧ ਪਾ ਲਏ ਥੋੜੇ ਜਿਹੇ।
ਆਲੂ ਆਲੂ ਪਾ ਲਾਂਗੇ ਹਨਾ।
ਹੋਰ
ਆਹੋ, ਚੱਲ ਫਲੀਆਂ ਵੀ ਬਣਾ ਲਿਓ
ਤੇ ਉਧਰ ਆਬੂ
ਉਦਣ ਦਾ ਇੰਨਾ ਤਸਲਾ ਭਰ ਲਿਆ।
ਥੋੜਾ ਜਿਹਾ
ਬੱਤ ਦੇਖ ਲਓ ਕਿਹੜੇ ਐਕਸਪੈਰੀਮੈਂਟ ਕਰਦਾ ਹੈ, ਰੋਜ਼ ਉਰੇ ਆਪਣਾ ਆਫਿਸ ਖੋਲ ਕੇ ਬਹਿ ਜਾਂਦਾ।
ਥੋੜਾ ਜਿਹਾ ਉਹ ਬਾਹਰ।
ਸਾਰੀਆਂ ਫਲੀਆਂ ਖੰਡਾਤੀਆਂ, ਮੈਂ ਇਕੱਠੀਆਂ ਕਰਕੇ ਜਾਂਦੀ ਆ, ਫੇਰ ਖੰਡਾ ਦਿੰਦਾ ਇਹ।
ਆਹ ਗੋਲੀਆਂ
ਆ ਤਾਂ ਮੇਰੀਆਂ ਨੇ, ਮੇਰੀ ਦਵਾਈ ਹੈ, ਛੱਡੋ ਇਹ
ਇਹ ਕਾਹਦੀਆਂ ਲਿਆਈਆਂ?
ਕਾਸੇ ਦੀ ਨਹੀਂ ਹੈਗੀ,
ਅੱਛਾ
ਇਹ ਬਾਲਾਂ ਦੀ ਹੈ, ਬਾਲਾਂ ਦੀ।
ਅੱਛਾ। ਓਏ ਹੋਏ,
ਹੁਣ ਇਹ ਛਿੱਤਰ ਖਾਊਗਾ ਮੇਰੇ ਤੋਂ।
ਲੋ ਜੀ, ਰੋਟੀ ਪਾਣੀ।
ਪਾਣੀ ਅਸੀਂ ਖਾ ਲਿਆ ਤੇ ਮੈਂ ਹੁਣ ਚੱਕ ਲਈ ਕੱਪੜੇ, ਕਿਉਂਕਿ ਕੱਪੜੇ ਕੱਲ੍ਹ ਦੇ ਧੋਏ ਪਏ ਆ, ਤੈਅ ਨਹੀਂ ਲਾਏ ਸੀਗੇ, ਐਹੀ ਪਏ ਨੇ। ਤੇ ਹੁਣ ਮੈਂ ਲਾਦਾ ਤੈਅ। ਮੈਨੂੰ ਐ ਹੁੰਦਾ ਵੀ ਚੱਲ ਰਾਤ ਨੂੰ ਏਸੀ ਦੇ ਵਿੱਚ ਬਹਿ ਕੇ ਲਾਉਂਗੀ ਠੰਡੀ ਹਵਾ 'ਚ, ਕਿਉਂਕਿ ਦਿਨ 'ਚ ਤਾਂ ਬਹੁਤ ਗਰਮੀ ਹੁੰਦੀ ਆ। ਕੱਪੜੇ ਹੈ ਤਾਂ ਥੋੜੇ ਹੀ ਐ, ਕਿਉਂਕਿ ਨਾ ਵਿੱਚ ਐ ਹੁੰਦਾ ਕਈ ਵਾਰ ਚੱਕ ਚੱਕ ਕੇ ਫਿਰ ਨਹਾ ਕੇ ਕੱਪੜੇ ਬਦਲਦੇ ਆ, ਜਦ ਨਹਾ ਧੋ ਕੇ ਚੱਕ ਚੱਕ ਕੇ ਉਹੀ ਪਾਈ ਜਾਂਦੇ ਆ।
ਹੈ ਮੰਮਾ, ਮੰਮਾ, ਚਾਚੂ ਕਹਿ ਰਹੇ ਇਹਨੂੰ ਉਹ ਦੋ ਮਿੰਟ ਐਵੇਂ ਰੱਖੋ, ਫਿਰ ਸ਼ਟ ਡਾਊਨ ਹੋ ਜੂ।
ਹਾਂ, ਅੱਛਾ ਕਰਦੇ।
ਆ ਗਿਆ।
ਲੋ ਬੱਬੂ ਵੀ ਆ ਗਿਆ, ਸੂਸੂ ਕਰਿਆ ਹੈ?
ਸੁਸੂ ਤਾਂ ਕਰਿਆ ਆ। ਹਾਂ, ਕਰਾ ਕੇ ਲਈ ਆਉਣੇ।
ਕਿਉਂਕਿ ਬੱਬੂ ਦਾ ਜਦ ਸੂਸੂ ਨਿਕਲਦਾ ਪਤਾ ਨਹੀਂ ਲੱਗਦਾ ਵੀ ਇੱਥੇ ਬੈੱਡ ਤੇ ਪਹਿਲਾਂ ਆਣ ਸਾਰੇ ਇਹ ਇੱਥੇ ਬੈਠਦਾ ਮੇਰੇ ਗੱਦਿਆਂ ਤੇ, ਵੀ ਇੱਥੇ ਇਹਨੂੰ ਨੀਚੇ ਬਹੁਤ ਮਜ਼ਾ ਆਉਂਦਾ। ਇੱਥੇ ਬਹਿ ਜੂਗਾ, ਉੱਪਰ ਨਹੀਂ ਚੜਦਾ, ਮੰਜੀ ਪਰ ਨਹੀਂ ਚੜੂਗਾ, ਇੱਥੇ ਬੈਠੂਗਾ, ਇੱਥੇ ਕੁੱਦੂਗਾ।
ਆ ਕੈਮਰੇ ਦਾ ਵਲੌਗ ਦਾ ਬਣਾ ਦੋ।
ਆ ਦੇਖ ਲਓ, ਅੱਜ ਅੱਜ ਕੈਮਰਾ ਲੱਗ ਗਿਆ, ਯੂਵੀ ਨੂੰ ਚੋ ਚੜਿਆ ਪਿਆ ਏ ਵੀ ਕੈਮਰੇ ਦਾ ਵਲੌਗ ਬਣਾ ਲਓ। ਹਜੇ ਕੈਮਰੇ ਹੁਣ ਤਾਂ ਸਭ ਦੇ ਹੀ ਲੱਗੇ ਹੋਏ ਆ, ਹੁਣ ਕੀ ਵਲੌਗ ਬਣਾਉਣਾ ਹੈ
ਦਿਖਾ ਤਾਂ ਦਊ।
ਹਨਾ ਬਈ ਬੀਬੀ?
ਹਾਂ ਹਾਂ, ਟੀ ਵੱਜ ਨਾ ਜੀ।
ਮੈਂ ਕਿਹਾ ਕੀ ਵਲੌਗ ਬਣਾਉਣਾ, ਹੁਣ ਤਾਂ ਸਭ ਦੇ ਘਰ ਘਰ ਲੱਗ ਰਹੇ ਆ।
ਇਹਨੂੰ ਐ ਵੀ ਮੇਰਾ ਬਲੌਗ ਬਣ ਗਿਆ।
ਇਹਨੂੰ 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 ਚੋ ਇਹਨੂੰ ਐ ਚੋੜਿਆ ਚੋ ਚੜਿਆ ਵਾ ਵੀ ਆਪਣੇ ਘਰ ਹੋਣ ਲੱਗਿਆ ਏ,
ਹਾਂ, ਹੁਣ ਲੱਗਿਆ ਵੀ ਆਪਣਾ ਬਲੌਗ ਬਣਾ।
ਆਪਣਾ ਚੋ ਚੋ ਚੜਿਆ ਵਾ। ਹੋਰ ਵੀ ਵਲੌਗ 'ਚ ਵੀ ਇਹ ਸਵੇਰ ਦੇ ਐਕਸਾਈਟਡ ਹੋਏ ਪਏ ਆ, ਅੰਦਰ ਬੋਲੀ ਜਾਂਦੇ ਨੇ, ਉਹ ਬਾਹਰ ਕੈਮਰੇ 'ਚ ਆਵਾਜ਼ਾਂ ਜਾਈ ਜਾਂਦੀਆਂ ਨੇ, ਬਾਹਰ ਸੁਣੀ ਜਾਂਦੇ ਨੇ, ਇਹੀ ਮੌਜ ਮਸਤੀਆਂ ਕਰੀ ਜਾਂਦੇ ਨੇ ਬਸ। ਕਦੇ ਬਾਹਰ ਬੋਲੀ ਜਾਂਦੇ ਨੇ, ਗਾਣੇ ਚਲਾਈ ਜਾਂਦੇ ਨੇ, ਉਹ ਬਾਹਰ ਗਾਣੇ ਚੱਲੀ ਜਾਂਦੇ ਨੇ।
ਅਬੂ, ਆ ਦੇਖੀ, ਆ ਦੇਖ, ਆ ਦੇਖ ਰਹੇ ਹੋ ਟੀ ਕਿੱਥੇ ਵੱਜ ਰਹੀ ਆ।
ਹਾਂ,
ਆ ਦੇਖੋ।
ਅਬੂ ਖੜਿਆ ਹੁੰਦਾ ਜਦ ਬਾਹਰ, ਅਬੂ ਨੂੰ ਹਾਕਾ ਮਾਰੀ ਜਾਂਦੀ ਆ ਅੰਦਰ ਤੇ ਕੈਮ ਅਬੂ ਨੂੰ ਉੱਪਰ ਨੂੰ ਦੇਖੀ ਜਾਂਦਾ ਵੀ ਉੱਪਰ ਤੋਂ ਆ ਰਹੀਆਂ ਨੇ ਆਵਾਜ਼ਾਂ।
ਆ ਦੇਖੀ, ਓਏ ਆ ਦੇਖੀ।
ਅਬੂ।
ਲੈਪਟਾਪ ਤੇ ਚਲੇ ਗਿਆ। ਚਲੋ ਜੀ, ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਇਹ ਤਾਂ ਗੱਲਾਂ ਬਾਤਾਂ ਨਾਲ ਹੋਰ ਵੱਡਾ ਹੋਈ ਜਾਣਾ, ਗੱਲਾਂ ਬਾਤਾਂ ਨਹੀਂ ਮੁੱਕਦੀਆਂ ਹੈਗੀਆਂ। ਤੇ ਹੁਣ ਮੈਂ ਮਾੜੀ ਜੀ ਤੈਅ ਮਾਰ ਲਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜੇ ਗੱਲਾਂ ਬਾਤਾਂ ਮਾਰਨ ਲੱਗ ਜੇ ਤੇ ਕੰਮ ਜਿਹਾ ਰੁਕ ਜਾਂਦਾ ਹੈ। ਹੁਣ ਮੈਂ ਤੈਅ ਘੱਟ ਵੱਜ ਰਹੀ ਹੈ, ਗੱਲਾਂ ਜ਼ਿਆਦਾ ਵੱਜ ਰਹੀ। ਆਨੇ ਨੂੰ ਫਿਰ ਇਹ ਕਸਮਾਣੀ ਪਾ ਲੂਗਾ, ਫਿਰ ਯੂਵੀ ਵੀ ਸਾਜਰੇ ਉੱਠਦਾ ਸਕੂਲ ਜਾਣ ਕਰਕੇ, ਤਾਂ ਕਰਕੇ ਅਸੀਂ ਛੇਤੀ ਪੈ ਜਾਂਦੇ ਆ।
आज है हमारे घर।
ਹੁਣ ਫਟਾਫਟ ਬਸ ਕੱਪੜੇ ਨਿਬੇੜ ਕੇ ਸੋ ਜਾਈਏ। ਤੇ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ।
ਹਾਂ, ਟੀ ਹੈ।
ਅੱਜ ਯੂ ਅਬੂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ, ਹੱਥ ਜੋੜ ਕੇ, ਉਧਰ ਨੂੰ ਦੇਖ ਕੇ, ਉਧਰ ਨੂੰ ਜੋੜ ਕੇ, ਉਧਰ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ।
ਮੱਥਾ ਗੁਰਦੁਆਰੇ 'ਚ ਮੱਥਾ ਕਿਵੇਂ ਟੇਕਿਆ? ਅੱਜ ਮੱਥਾ ਟੇਕਿਆ ਨੇ ਗੁਰਦੁਆਰੇ 'ਚ। ਹਾਂ, ਮੱਥਾ ਕਿਵੇਂ ਟੇਕਿਆ ਬੱਬੂ? ਮੱਥਾ ਟੇਕ ਦੇ ਪੁੱਤ, ਮੱਥਾ ਟੇਕ ਦੇ, ਟੇਕ ਦੇ ਮੱਥਾ। ਐ ਨਹੀਂ ਦੇਖੀ, ਉੱਥੇ ਮੱਥਾ ਐ ਟੇਕ ਕੇ ਆਇਆ।
ਫੇਰ ਫੇਰ।
ਹੋਰ ਤੇ ਬਸ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਵੀਡੀਓ ਨੂੰ, ਕਮੈਂਟ ਜ਼ਰੂਰ ਕਰਦੇ ਰਹੋ ਸੋਹਣੇ ਸੋਹਣੇ। ਤੇ ਹੁਣ ਮਿਲਾਂਗੇ ਅਸੀਂ ਅਗਲੇ ਵਧੀਆ ਜਿਹੇ ਬਲੌਗ 'ਚ।